ਤਸਵੀਰਾਂ ਗੁਰਦੁਆਰਾ ਮਨੀਕਰਨ ਸਾਹਿਬ ਦੀਆਂ ਨੇ, ਜਿੱਥੇ ਕਿ ਨਦੀਆਂ ਨਾਲਿਆਂ ਦੇ ਵਿੱਚ ਉਫਾਨ ਆਇਆ ਪਿਆ ਹੈ। ਤਸਵੀਰਾਂ ਵੇਖ ਕੇ ਦਿਲ ਕੰਬ ਜਾਂਦਾ ਹੈ, ਕਿਉਂਕਿ ਪਾਣੀ ਦਾ ਇੰਨਾ ਤੇਜ਼ ਸ਼ੋਰ ਸ਼ਰਾਬਾ ਤੇ ਉੱਤੋਂ ਦੀ ਜੋ ਲੋਕ ਉੱਥੇ ਗਏ ਨੇ ਕਾਫੀ ਡਰ ਦੇ ਮਾਹੌਲ ਦੇ ਵਿੱਚ ਨੇ, ਕਿਉਂਕਿ ਪਾਰਵਤੀ ਨਦੀ ਦੇ ਵਿੱਚ ਹੜ੍ਹ ਆ ਗਿਆ। ਹੜ੍ਹ ਕਿਉਂ ਆਇਆ? ਕਿਉਂਕਿ ਜਿੱਥੇ ਮਲਾਨਾ ਡੈਮ ਸੀ ਉਹ ਟੁੱਟ ਗਿਆ, ਜਿਸ ਤੋਂ ਬਾਅਦ ਪਾਰਵਤੀ ਨਦੀ 'ਚ ਹੜ੍ਹ ਆ ਗਿਆ ਤੇ ਉਸ ਤੋਂ ਬਾਅਦ ਜੋ ਇਹ ਹੜ੍ਹ ਦਾ ਪਾਣੀ ਹੈ ਅੱਗੇ ਵਧਦਾ ਹੋਇਆ ਦੇਖੋ ਕਿਸ ਤਰ੍ਹਾਂ ਦਾ ਭਿਆਨਕ ਰੂਪ ਹੈ ਜੋ ਧਾਰਨ ਕਰ ਗਿਆ। ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਈ ਥਾਵਾਂ ਤੇ ਬੱਦਲ ਫਟ ਰਹੇ ਨੇ। ਮੌਕੇ ਦੀਆਂ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਵਾਹਿਗੁਰੂ ਸੁੱਖ ਰੱਖੇ, ਵਾਹਿਗੁਰੂ ਮਿਹਰ ਕਰੇ, ਕਿਉਂਕਿ ਜੋ ਲੋਕ ਇੱਥੇ ਗਏ ਹੋਏ ਨੇ ਉਹ ਡਰ ਦੇ ਮਾਹੌਲ ਵਿੱਚ ਨੇ। ਜੋ ਇੱਥੇ ਲੋਕ ਵੱਸਦੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਵੀ ਡਰ ਹੈ, ਕਿਉਂਕਿ ਹਾਲਾਤ ਹਿਮਾਚਲ ਦੇ ਵਿੱਚ ਕਾਫੀ ਖਰਾਬ ਹੋਏ ਪਏ ਨੇ। ਇੱਕ ਥਾਂ ਦੀ ਗੱਲ ਨਹੀਂ ਹੈ, ਕਈ ਥਾਵਾਂ ਤੇ ਬੱਦਲ ਫਟ ਗਏ ਨੇ, ਜ਼ਮੀਨਾਂ ਖਿਸਕ ਗਈਆਂ ਨੇ ਅਤੇ ਨਦੀਆਂ ਨਾਲੇ ਸਾਰੇ ਉਫਾਨ ਤੇ ਆਏ ਪਏ ਨੇ। ਲੋਕਾਂ ਦੇ ਵਿੱਚ ਦਹਿਸ਼ਤ ਭਰਿਆ ਮਾਹੌਲ ਹੈ ਕਿ ਆਖਿਰ ਹੁਣ ਜਾਈਏ ਤਾਂ ਕਿੱਧਰ ਨੂੰ ਜਾਈਏ, ਕੋਈ ਰਸਤਾ ਨਜ਼ਰ ਨਹੀਂ ਆ ਰਿਹਾ। ਸੋ ਉਧਰ ਰਾਹਤ ਬਚਾਅ ਕਾਰਜ ਦੀਆਂ ਟੀਮਾਂ ਲਗਾਤਾਰ ਜੋ ਆਪਣੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਨੇ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ। ਪਰ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਜਿੱਥੇ ਬੱਦਲ ਫਟੇ ਨੇ ਉੱਥੇ ਲੋਕ ਹੈ ਜੋ ਲਾਪਤਾ ਹੋ ਗਏ ਨੇ। ਸੋ ਦੱਸ ਦਈਏ ਕਿ ਇਹ ਜੋ ਤਸਵੀਰਾਂ ਨੇ ਗੁਰਦੁਆਰਾ ਮਨੀਕਰਨ ਸਾਹਿਬ ਦੀਆਂ ਨੇ। ਤਸਵੀਰਾਂ ਦੇਖੋ ਕਿੰਨੀਆਂ ਖੌਫਨਾਕ ਤਸਵੀਰਾਂ ਨੇ। ਪਾਣੀ ਕਿਸ ਤਰ੍ਹਾਂ ਦੇ ਨਾਲ ਉਫਾਨ ਤੇ ਆ, ਪਾਣੀ ਠਾਠਾ ਮਾਰਦਾ ਹੈ, ਪਾਣੀ ਛਾਲਾਂ ਮਾਰ ਰਿਹਾ ਹੈ ਕਿ ਆਖਿਰਕਾਰ ਅੱਜ ਬਣਨਾ ਤਾਂ ਬਣੇਗਾ ਕੀ, ਕਿਉਂਕਿ ਹਾਲਾਤ ਬੇਹੱਦ ਖਰਾਬ ਨੇ। ਲੋਕ ਧਾਰਮਿਕ ਇੱਥੇ ਸਥਾਨ ਤੇ ਮੱਥਾ ਟੇਕਣ ਵੀ ਗਏ ਨੇ ਅਤੇ ਕਈ ਸੈਲਾਨੀ ਵੀ ਇਸ ਪਾਸੇ ਘੁੰਮਣ ਨੂੰ ਗਏ ਨੇ, ਪਰ ਜੋ ਤਸਵੀਰਾਂ ਨੇ ਇਹ ਦਿਲ ਨੂੰ ਵਿਚਲਿਤ ਕਰ ਸਕਦੀਆਂ ਨੇ। ਬੇਹੱਦ ਹੀ ਖੌਫਨਾਕ ਤਸਵੀਰਾਂ ਨੇ। ਤਸਵੀਰਾਂ ਗੁਰਦੁਆਰਾ ਮਨੀਕਰਨ ਸਾਹਿਬ ਦੀਆਂ ਨੇ, ਜਿੱਥੇ ਕਿ ਨਦੀਆਂ ਨਾਲਿਆਂ ਦੇ ਵਿੱਚ ਉਫਾਨ ਆਇਆ ਪਿਆ ਹੈ। ਤਸਵੀਰਾਂ ਵੇਖ ਕੇ ਦਿਲ ਕੰਬ ਜਾਂਦਾ ਹੈ, ਕਿਉਂਕਿ ਪਾਣੀ ਦਾ ਇੰਨਾ ਤੇਜ਼ ਸ਼ੋਰ ਸ਼ਰਾਬਾ ਤੇ ਉੱਤੋਂ ਦੀ ਜੋ ਲੋਕ ਉੱਥੇ ਗਏ ਨੇ ਕਾਫੀ ਡਰ ਦੇ ਮਾਹੌਲ ਦੇ ਵਿੱਚ ਨੇ, ਕਿਉਂਕਿ ਪਾਰਵਤੀ ਨਦੀ ਦੇ ਵਿੱਚ ਹੜ੍ਹ ਆ ਗਿਆ। ਹੜ੍ਹ ਕਿਉਂ ਆਇਆ? ਕਿਉਂਕਿ ਜਿੱਥੇ ਮਲਾਨਾ ਡੈਮ ਸੀ ਉਹ ਟੁੱਟ ਗਿਆ, ਜਿਸ ਤੋਂ ਬਾਅਦ ਪਾਰਵਤੀ ਨਦੀ 'ਚ ਹੜ੍ਹ ਆ ਗਿਆ ਤੇ ਉਸ ਤੋਂ ਬਾਅਦ ਜੋ ਇਹ ਹੜ੍ਹ ਦਾ ਪਾਣੀ ਹੈ ਅੱਗੇ ਵਧਦਾ ਹੋਇਆ ਦੇਖੋ ਕਿਸ ਤਰ੍ਹਾਂ ਦਾ ਭਿਆਨਕ ਰੂਪ ਹੈ ਜੋ ਧਾਰਨ ਕਰ ਗਿਆ। ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਈ ਥਾਵਾਂ ਤੇ ਬੱਦਲ ਫਟ ਰਹੇ ਨੇ। ਮੌਕੇ ਦੀਆਂ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਵਾਹਿਗੁਰੂ ਸੁੱਖ ਰੱਖੇ, ਵਾਹਿਗੁਰੂ ਮਿਹਰ ਕਰੇ, ਕਿਉਂਕਿ ਜੋ ਲੋਕ ਇੱਥੇ ਗਏ ਹੋਏ ਨੇ ਉਹ ਡਰ ਦੇ ਮਾਹੌਲ ਵਿੱਚ ਨੇ। ਜੋ ਇੱਥੇ ਲੋਕ ਵੱਸਦੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਵੀ ਡਰ ਹੈ, ਕਿਉਂਕਿ ਹਾਲਾਤ ਹਿਮਾਚਲ ਦੇ ਵਿੱਚ ਕਾਫੀ ਖਰਾਬ ਹੋਏ ਪਏ ਨੇ। ਇੱਕ ਥਾਂ ਦੀ ਗੱਲ ਨਹੀਂ ਹੈ, ਕਈ ਥਾਵਾਂ ਤੇ ਬੱਦਲ ਫਟ ਗਏ ਨੇ, ਜ਼ਮੀਨਾਂ ਖਿਸਕ ਗਈਆਂ ਨੇ ਅਤੇ ਨਦੀਆਂ ਨਾਲੇ ਸਾਰੇ ਉਫਾਨ ਤੇ ਆਏ ਪਏ ਨੇ। ਲੋਕਾਂ ਦੇ ਵਿੱਚ ਦਹਿਸ਼ਤ ਭਰਿਆ ਮਾਹੌਲ ਹੈ ਕਿ ਆਖਿਰ ਹੁਣ ਜਾਈਏ ਤਾਂ ਕਿੱਧਰ ਨੂੰ ਜਾਈਏ, ਕੋਈ ਰਸਤਾ ਨਜ਼ਰ ਨਹੀਂ ਆ ਰਿਹਾ। ਸੋ ਉਧਰ ਰਾਹਤ ਬਚਾਅ ਕਾਰਜ ਦੀਆਂ ਟੀਮਾਂ ਲਗਾਤਾਰ ਜੋ ਆਪਣੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਨੇ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ। ਪਰ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਜਿੱਥੇ ਬੱਦਲ ਫਟੇ ਨੇ, ਉੱਥੇ ਲੋਕ ਹੈ ਜੋ ਲਾਪਤਾ ਹੋ ਗਏ ਨੇ। ਸੋ ਦੱਸ ਦਈਏ ਕਿ ਇਹ ਜੋ ਤਸਵੀਰਾਂ ਨੇ ਗੁਰਦੁਆਰਾ ਮਨੀਕਰਨ ਸਾਹਿਬ ਦੀਆਂ ਨੇ। ਤਸਵੀਰਾਂ ਦੇਖੋ, ਕਿੰਨੀਆਂ ਖੌਫਨਾਕ ਤਸਵੀਰਾਂ ਨੇ। ਪਾਣੀ ਕਿਸ ਤਰ੍ਹਾਂ ਦੇ ਨਾਲ ਉਫਾਨ ਤੇ ਆ, ਪਾਣੀ ਠਾਠਾ ਮਾਰਦਾ ਹੈ, ਪਾਣੀ ਛਾਲਾਂ ਮਾਰ ਰਿਹਾ ਹੈ ਕਿ ਆਖਿਰਕਾਰ ਅੱਜ ਬਣਨਾ ਤਾਂ ਬਣੇਗਾ ਕੀ, ਕਿਉਂਕਿ ਹਾਲਾਤ ਬੇਹੱਦ ਖਰਾਬ ਨੇ। ਲੋਕ ਧਾਰਮਿਕ ਇੱਥੇ ਸਥਾਨ ਤੇ ਮੱਥਾ ਟੇਕਣ ਵੀ ਗਏ ਨੇ ਅਤੇ ਕਈ ਸੈਲਾਨੀ ਵੀ ਇਸ ਪਾਸੇ ਘੁੰਮਣ ਨੂੰ ਗਏ ਨੇ, ਪਰ ਜੋ ਤਸਵੀਰਾਂ ਨੇ ਇਹ ਦਿਲ ਨੂੰ ਵਿਚਲਿਤ ਕਰ ਸਕਦੀਆਂ ਨੇ, ਬੇਹੱਦ ਹੀ ਖੌਫਨਾਕ ਤਸਵੀਰਾਂ ਨੇ।